ਅੱਜ ਸਾਡੇ ਗਰੀਬ ਨਿਵਾਜ ਵੈਲਫੇਅਰ ਸੋਸਾਇਟੀ ਦੇ ਚੇਅਰਮੈਨ ਸ਼੍ਰੀ ਅੰਗਰੇਜ਼ ਸਿੰਘ ਗੋਰਾ ਜੀ ਬਠਿੰਡਾ ਪਹੁੰਚੇ ਨੇ, ਜਿਨ੍ਹਾਂ ਨੇ ਕੁਝ ਪੱਤਰਕਾਰ ਭਾਈਚਾਰੇ ਤੋਂ ਖੁਸ਼ ਹੁੰਦੇ ਹੋਏ ਉਹਨਾਂ ਨੂੰ ਅੱਜ ਸਨਮਾਨਿਤ ਕਰਨ ਦੀ ਸੋਚੀ ਔਰ ਉਹਨਾਂ ਨੂੰ ਸਨਮਾਨਿਤ ਕਰਨ- ਕਰਨਗੇ ਸਾਡੇ ਚੇਅਰਮੈਨ ਸਾਹਿਬ ਅੰਗਰੇਜ਼ ਸਿੰਘ ਗੋਰਾ ਜੀ। ਸਾਡੇ ਵਿਮਲ ਜੀ ਪੱਤਰਕਾਰ ਜੀ ਇਹਨਾਂ ਨੂੰ ਸਨਮਾਨ ਚਿੰਨ੍ਹ ਦਿੰਦੇ ਹੋਏ ਔਰ ਸਾਡੇ ਰਾਜਕੁਮਾਰ ਜੀ ਸੀਨੀਅਰ ਪੱਤਰਕਾਰ, ਉਹਨਾਂ ਦਾ ਸਨਮਾਨ ਕਰਦੇ ਹੋਏ ਸਾਡੇ ਚੇਅਰਮੈਨ ਸਾਹਿਬ ਔਰ ਸਾਡੇ ਏਕਨੂਰ ਵੈਲਫੇਅਰ ਸੁਸਾਇਟੀ ਦੇ ਕੋਟ ਸ਼ਮੀਰ ਤੋਂ ਪ੍ਰਧਾਨ ਰੀਨਾ ਜੀ, ਉਹਨਾਂ ਦਾ ਸਨਮਾਨ ਕਰਦੇ ਹੋਏ ਸਾਡੇ ਚੇਅਰਮੈਨ ਜੀ। ਅਸੀਂ ਇਹਨਾਂ ਨੂੰ ਸਭ ਨੂੰ ਵਧਾਈ ਦਿੰਦੇ ਹਾਂ।
ਉਹਨਾਂ ਖੜ ਜਾਓ, ਹਜੇ ਤੇਰਾ ਵੀ ਰਹਿ ਗਿਆ।
ਸਾਡੇ ਮੁਕੇਸ਼ ਕੁਮਾਰ ਸ਼ਰਮਾ ਜੀ, ਜ਼ਿਲ੍ਹਾ ਯੂਥ ਪ੍ਰਧਾਨ ਸ਼ਿਵ ਸੈਨਾ ਸੂਰਯਵੰਸ਼ੀ ਤੋਂ, ਉਹਨਾਂ ਦਾ ਵੀ ਸਨਮਾਨ ਕੀਤਾ ਗਿਆ। ਅਸੀਂ ਇਨ- ਅਸੀਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ, ਜਿਨ੍ਹਾਂ ਦੀ ਮਿਹਨਤ ਤੋਂ ਖੁਸ਼ ਹੋ ਕੇ ਸਾਡੇ ਚੇਅਰਮੈਨ ਜੀ ਨੇ ਉਹਨਾਂ ਨੂੰ ਸਨਮਾਨਿਤ ਕੀਤਾ। ਔਰ ਸਾਡੇ ਅਸ਼ੋਕ ਜੀ ਪੱਤਰਕਾਰ ਭਾਈਚਾਰੇ ਤੋਂ, ਇਹਨਾਂ ਦਾ ਵੀ ਸਵਾਗਤ ਕੀਤਾ ਔਰ ਇਹਨਾਂ ਨੂੰ ਵੀ ਮੈਡਲ ਦੇ ਕੇ ਸਨਮਾਨਿਤ ਕੀਤਾ ਗਿਆ। ਸਾਡੇ ਅੰਗਰੇਜ਼ ਸਿੰਘ ਗੋਰਾ ਜੀ, ਜੋ ਕਿ ਆਪਣੇ ਦੋ ਸ਼ਬਦ ਕਹਿਣਗੇ।
ਪ੍ਰਧਾਨ ਜੀ, ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਇੱਕੋ ਦਮ ਇਹ ਵੀ ਇਹ ਕੰਮ ਕਰਨਾ ਹੈ?
ਅਸੀਂ ਜੀ ਗਰੀਬ ਨਿਵਾਜ ਵੈਲਫੇਅਰ ਸੋਸਾਇਟੀ, ਜੋ ਸਾਡੇ ਰਾਜਕੁਮਾਰ ਜੀ ਆ ਪੱਤਰਕਾਰ, ਸਾਡੇ ਨਾਲ ਦੋ ਹਜ਼ਾਰ ਗਿਆਰਾਂ ਤੋਂ ਜੁੜੇ ਹੋਏ ਆ।
ਹੂੰ।
ਐ ਜੇ ਵਧੀਆ ਕੰਮ ਸਾਡੇ ਨਾਲ ਕਰ ਰਹੇ ਆ। ਉਸ ਤੋਂ ਬਾਅਦ ਕੁਛ ਸਾਲਾਂ ਤੋਂ ਸਾਡਾ ਸੰਪਰਕ ਟੁੱਟ ਗਿਆ ਸੀ, ਕਿਉਂਕਿ ਇਹਨਾਂ ਦੀ ਲੱਤ ਦੇ ਵਿੱਚ ਪ੍ਰੋਬਲਮ ਆ ਗਈ ਸੀਗੀ। ਤੇ ਸ- ਪਰਮਾਤਮਾ ਇਹੋ ਜਿਹਾ ਕਦੇ ਵੀ ਨਾ ਕਿਸੇ ਦੇ ਵਕਤ ਲਿਆਵੇ। ਤੇ ਸਾਨੂੰ ਸਾਡੀ ਸੰਤੁਸ਼ਟੀ ਹੋਈ ਵੀ ਪੱਤਰਕਾਰ ਵਧੀਆ ਯਾਰ ਬਈ ਸਹੀ ਢੰਗ ਨਾਲ ਕੰਮ ਕਰ ਰਹੇ ਆ। ਇਸ ਕਰਕੇ ਅਸੀਂ ਖੁਸ਼ੀ ਹੋ ਕੇ ਅਸੀਂ ਸਾਰਿਆਂ ਨੂੰ, ਤੁਹਾਨੂੰ ਜਿੰਨੇ ਪੱਤਰਕਾਰ ਆ, ਸਿਲਵਰ ਮੈਡਲ ਨਾਲ ਦੋ ਹਜ਼ਾਰ ਪੱਚੀ ਨਾਲ ਸਨਮਾਨਿਤ ਕਰਿਆ।